આ સગળા ફૂલોને કહી દો યુનિફોર્મમાં આવે પતંગિયાઓને પણ કહી દો સાથે દફતર લાવે મન ફાવે ત્યાં માછલીઓને આમ નહીં તરવાનું સ્વિમિંગ પૂલે ના સગળા નિયમોનું પાલન કરવાનું ਦੇਰੇ ਕੁੰਪੜਾ ਨੇ ਕੰਪਿਊਟਰ ਫਰਜ਼ੀਆ ਸਿਖਵਾ ਨੂੰ ਲਕੀ ਜਣਾਵੋ ਵਾਲਿਓ ਨੇ ਤੁਰਤ ਜਫੀ ਭਰਵਾਨੂ ਆਜਰਣਾਓ ਨੇ ਸਮਝਾਓ ਸੀ ਧੀਲੀ ਲਿਪੀ ਦੋਰੇ ਕੋਇਲ ਨੇ ਪੜ ਕਹੀ ਦੇਵਾਨੂ ਤੌਕੇ ਭਰ ਬਪੋਰੇ ਅੰਥੋਂ ਕਈ ਆਵਾਦਲਿਓ ਨੇ ਐਡਮਿਸ਼ਨ ਦੇਵਾਨੂ